ਸਾਡੇ ਵਿੱਚ ਮੌਜੂਦ ਹਨ। ਅਸੀਂ
ਤੁਸੀਂ ਸਾਈਡ ਹੋ ਜਾਓ, ਗੱਡੀ।
ਸੋ ਸਵਾਗਤ ਕੀਤਾ ਜਾ ਰਿਹਾ ਹੈ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ, ਤੇ ਬੱਚਿਆਂ ਵੱਲੋਂ।
ਸਰਦਾਰ ਹਰਜੋਤ ਸਿੰਘ ਬੈਂਸ ਜੀ ਅੱਜ ਸਾਡੇ ਸਕੂਲ ਵਿੱਚ ਪਧਾਰੇ ਹਨ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਿੱਖਿਆ ਕ੍ਰਾਂਤੀ ਮੁਹਿੰਮ ਹੈ ਜਿਹੜੀ, ਮਹਾ ਉਤਸਵ ਹੈ ਜਿਹੜਾ, ਉਹ ਚੱਲ ਰਿਹਾ ਹੈ, ਤਾਂ ਉਹ ਮਹਾ ਉਤਸਵ ਆਮ ਆਦਮੀ ਪਾਰਟੀ ਦੇ ਇੱਕ ਪ੍ਰਮੁੱਖ ਪੋਲੀਟੀਸ਼ੀਅਨ ਹਨ। ਆਪ ਜੀ ਨੇ 2022 ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ ਜਿੱਤ ਹਾਸਲ ਕੀਤੀ। ਇਹ ਜਿੱਤ ਕੋਈ ਮਾਮੂਲੀ ਜਿੱਤ ਨਹੀਂ ਸੀ, ਸਰ ਨੇ ਬਹੁਤ ਹੀ ਵੱਡੇ ਮਾਰਜਨ ਨਾਲ ਜਿਹੜੀ ਹੈ ਉਹ ਜਿੱਤ ਹਾਸਲ ਕੀਤੀ ਤੇ ਸਿੱਖਿਆ ਮੰਤਰੀ ਪੰਜਾਬ ਸਾਡੇ ਵਿੱਚ ਪਹੁੰਚ ਚੁੱਕੇ ਹੈ। ਉਹਨਾਂ ਦੇ ਨਾਲ ਸਾਡੇ ਰਿਸਪੈਕਟਡ ਡੀਓਸੀ ਐਸਡੀਐਮ ਗੁਰਵਿੰਦਰ ਸਿੰਘ ਜੀ ਦਾ ਇੱਥੇ ਪਹੁੰਚ ਕੇ ਸਵਾਗਤ ਕਰਦੇ ਹਾਂ ਅਤੇ ਸਕੂਲ ਦੇ ਬੱਚਿਆਂ ਵੱਲੋਂ। ਉਤਸਵ ਦੀ ਸ਼ੁਰੂਆਤ ਹੈ ਜਿਹੜੀ, ਉਹ ਅੱਜ ਸਾਡੇ ਸਕੂਲ ਤੋਂ ਹੋ ਰਹੀ ਹੈ। ਸਾਡਾ ਸਕੂਲ ਜੋ ਕਿ ਸ਼ਹੀਦ ਲੈਫਟੀਨੈਂਟ ਵਿਕਰਮ ਸਿੰਘ ਜੀ ਦੇ ਨਾਮ ਤੇ ਹੈ। ਤੇ ਹਾਂਜੀ, ਹੁਣ ਮੈਂ ਸਰਦਾਰ ਆਤਮ ਸਿੰਘ ਸਰ ਜੀ, ਪ੍ਰਿੰਸੀਪਲ ਜੀ ਨੂੰ।
ਮਾਨਯੋਗ ਸਿੱਖਿਆ ਮੰਤਰੀ ਇੰਚਾਰਜ ਸਰਦਾਰ ਜਸਪ੍ਰੀਤ ਸਿੰਘ ਜੀ ਹੈਗੇ ਨੇ, ਸਾਡੇ ਪਿੰਡ ਦੇ ਸਰਪੰਚ ਸ਼੍ਰੀ ਨਿਰਮਲ ਕੁਮਾਰ ਜੀ, ਮੈਡਮ ਬੀਨਾ ਜੀ, ਫਤਿਹਪੁਰ ਦੇ ਪ੍ਰਿੰਸੀਪਲ, ਜਿਹੜੇ ਸਾਡੇ ਸਰਪੰਚ, ਸੋ ਉਹ ਕੰਮ ਵੀ ਆਉਂਦੇ ਸਮੇਂ 'ਚ ਸ਼ੁਰੂ ਹੋ ਜਾਏਗਾ। ਸੋ ਮੈਂ ਸਰ ਆਪ ਵੱਲੋਂ ਆਪ ਦੀ
ਬਹੁਤ ਹੀ ਸਤਿਕਾਰਯੋਗ ਖਰੜ ਹਲਕੇ ਦੇ ਪਿੰਡ ਸਿਆਲਵਾ, ਸ਼ਹੀਦ ਲੈਫਟੀਨੈਂਟ ਬਿਕਰਮ ਸਿੰਘ ਜੀ ਦੇ ਯਾਦ ਦੇ ਵਿੱਚ ਇਹ ਸਰਕਾਰੀ ਸਕੂਲ, ਉਹਨਾਂ ਨੂੰ ਨਮਨ ਕਰਕੇ ਅਸੀਂ ਸਰਕਾਰੀ ਸਕੂਲ ਦੇ ਵਿੱਚ ਜੋ ਕੰਮ ਹੋਏ ਹੈ, ਉਹ ਲੋਕ ਅਰਪਣ ਕੀਤੇ ਹੈ।
ਸਾਰੇ ਪਿੰਡ ਦੇ ਮੋਹਤਬਰ ਬੈਠੇ ਆ, ਮੇਰੇ ਬਜ਼ੁਰਗ ਬੈਠੇ ਆ। ਤੁਹਾਨੂੰ ਯਾਦ ਹੋਊਗਾ ਜੀ, ਅਸੀਂ ਤੁਹਾਡੇ ਧੀ ਪੁੱਤ 2022 ਤੁਹਾਡੇ ਕੋਲ ਆਏ ਸੀ। ਅਸੀਂ ਇਹ ਕਿਹਾ ਸੀ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਸਰਕਾਰੀ ਸਕੂਲ ਠੀਕ ਕਰਾਂਗੇ। ਪਹਿਲੀ ਵਾਰੀ ਹੈ ਕਿਸੇ ਰਾਜਨੀਤਿਕ ਦਲ ਨੇ ਸਰਕਾਰੀ ਸਕੂਲਾਂ ਤੇ ਹਸਪਤਾਲਾਂ ਦੀ ਗੱਲ ਕੀਤੀ ਸੀ ਤੇ ਆਪ ਨੇ ਕੋਈ ਕਸਰ ਨਹੀਂ ਛੱਡੀ, ਆਪ ਜੀ ਨੇ ਕੋਈ ਕਸਰ ਨਹੀਂ ਛੱਡੀ। ਆਪ ਜੀ ਨੇ ਸਾਨੂੰ 92 ਸੀਟਾਂ ਦਿੱਤੀਆਂ। ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਐਲਏ ਬਣਿਆ। ਮੇਰੇ ਮਾਲਿਕ, ਮੇਰੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੈਨੂੰ ਸੀਐਮ ਸਾਹਿਬ ਨੇ ਮਿਨਿਸਟਰ ਬਣਾਇਆ। ਮੰਤਰੀ ਬਣਨ ਤੋਂ ਬਾਅਦ ਮੈਨੂੰ ਕਿਹਾ ਕਿ ਹੁਣ ਸਰਕਾਰੀ ਸਕੂਲ ਠੀਕ ਕਰਨੇ। ਸਰਕਾਰੀ ਸਕੂਲਾਂ ਦੇ ਹਾਲਾਤ ਪਤਾ ਕਿੱਦਾਂ ਦੇ ਸੀ ਜੀ? ਨਾ ਚਾਰ ਦੀਵਾਰੀ, ਨਾ ਬਾਥਰੂਮ, ਸਿਕਿਉਰਿਟੀ ਗਾਰਡ, ਬਾਕੀ ਸਭ ਗੱਲਾਂ ਤਾਂ ਬਾਅਦ ਦੀਆਂ ਗੱਲਾਂ, ਪੜ੍ਹਾਈ, ਬੱਚਿਆਂ ਲਈ ਫਰਨੀਚਰ ਨਹੀਂ ਸੀ। ਦੇਖੋ, ਮੈਂ ਮੀਡੀਆ ਦੇ ਸਾਥੀ ਖੜੇ ਆ, ਅੱਜ ਬਹੁਤ ਲੋਕ ਤੁਹਾਡੇ ਪੁੱਤ, ਤੁਹਾਡੇ ਭਰਾ ਤੇ ਉਂਗਲਾਂ ਚੱਕ ਰਹੇ ਨੇ। ਇਹ ਸਿੱਖਿਆ ਮੰਤਰੀ ਦਾ ਤਾਜ ਕੰਡਿਆਂ ਦਾ ਤਾਜ ਹੈ। ਕਦੀ ਕੋਈ ਮਿਨਿਸਟਰ ਸਿੱਖਿਆ ਮੰਤਰੀ ਨਹੀਂ ਬਣਨਾ ਚਾਹੁੰਦਾ। ਮੈਂ ਪਿਛਲੇ 3 ਸਾਲਾਂ ਦੇ ਵਿੱਚ ਪੂਰੇ ਪੰਜਾਬ 'ਚ ਜਾ ਕੇ ਮਿਹਨਤ ਕੀਤੀ ਹੈ, ਜਾ ਜਾ ਕੇ ਸਕੂਲਾਂ ਦੇ ਵਿੱਚ ਦੇਖਿਆ, ਜ਼ਮੀਨ ਤੇ ਉਤਰ ਕੇ ਤੇ ਕੰਮ ਕੀਤਾ ਹੈ। ਅੱਜ ਲੋਕਾਂ ਨੂੰ ਬਹੁਤ ਤਕਲੀਫ ਹੈ। ਤਕਲੀਫ ਪਤਾ ਕਿਉਂ ਹੈ? ਵੱਡੇ ਵੱਡੇ ਸਾਰੇ ਲੀਡਰ ਲੱਗੇ ਹੋਏ ਹੈ, ਉਹਨਾਂ ਨੂੰ ਤਕਲੀਫ ਹੈ ਕਿਉਂਕਿ ਇਹ ਪਹਿਲੀ ਵਾਰੀ ਸਰਕਾਰੀ ਸਕੂਲਾਂ ਦੀ ਗੱਲ ਹੋ ਰਹੀ ਹੈ, ਚੰਗੀ ਗੱਲ ਹੋ ਰਹੀ ਹੈ, ਵਰਨਾ ਹਮੇਸ਼ਾ ਮਾੜੀ ਖਬਰ ਲੱਗਦੀ। ਤੁਸੀਂ ਪਿੰਡ ਵਾਲੇ ਬੈਠੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਇਸ ਪਿੰਡ ਦੇ ਇਮਾਨਦਾਰੀ ਨਾਲ ਦੱਸਿਓ। ਇਹ ਤਾਂ ਚਲੋ ਸਾਡੇ ਸਾਰੇ ਪਾਰਟੀ ਦੇ ਲੀਡਰ ਹੈ ਜਾਂ ਅਫਸਰ ਹੈ ਜਾਂ ਮੇਰੇ ਪ੍ਰਿੰਸੀਪਲ ਸਾਹਿਬ ਹੈ, ਇਹ ਤਾਂ ਕਹਿਣਗੇ, ਪਰ ਤੁਹਾਨੂੰ ਪੁੱਛੂੰਗਾ ਕਿ ਇਸ ਸਕੂਲ ਦੇ ਵਿੱਚ ਕੰਮ ਹੋਇਆ ਕਿ ਨਹੀਂ ਹੋਇਆ? ਹੱਥ ਖੜੇ ਕਰਕੇ ਦੱਸੋ ਕਿ ਤੁਹਾਨੂੰ ਲੱਗਦਾ ਹੋਇਆ। ਮੈਂ ਮੀਡੀਆ ਨੂੰ ਕਹੂੰਗਾ, ਇਸ ਸਕੂਲ ਦਾ ਮੈਂ ਸਰਪੰਚ ਸਾਹਿਬ ਨੂੰ ਪੁੱਛਿਆ, ਪੰਚਾਇਤ ਨੂੰ ਪੁੱਛਿਆ, ਚਾਰ ਦੀਵਾਰੀ ਨਾ ਬਰਾਬਰ ਸੀਗੀ। ਚਾਰ ਦੀਵਾਰੀ ਅੱਜ ਸ਼ਾਨਦਾਰ, ਦੂਰੋਂ ਕਿਤੇ ਐਂ ਲੱਗਦਾ ਚਮਕ ਰਹੀ ਹੈ। ਨਵੇਂ ਕਮਰਿਆਂ ਦਾ ਉਦਘਾਟਨ ਕੀਤਾ। ਇਸ ਵਕਤ ਜਦੋਂ ਮੈਂ ਸਪੀਚ ਦੇ ਰਿਹਾ, 33 ਲੱਖ ਦੇ ਨਵੇਂ ਲੈਬਾਂ ਬਣ ਰਹੀਆਂ, ਉੱਥੇ ਕੰਮ ਚੱਲ ਰਿਹਾ ਪਿੱਛੇ। ਕੋਈ ਵੀ ਕੈਮਰਾ ਲਿਆ ਕੇ ਚਲੇ ਜਾਓ ਤੇ ਪ੍ਰਿੰਸੀਪਲ ਸਾਹਿਬ ਨੂੰ ਦੱਸ ਦਵਾਂ, ਤੁਹਾਨੂੰ ਵੈਰੀਫਾਈ ਕਰ ਦੇਣਗੇ, 95 ਲੱਖ ਰੁਪਇਆ ਹੋਰ ਪਾਤਾ ਸਕੂਲ ਦੇ ਖਾਤੇ। ਅੱਜ ਸਰਪੰਚ ਸਾਹਿਬ ਨੇ ਦੋ ਮੰਗਾਂ ਰੱਖੀਆਂ ਕਿ ਇੱਥੇ ਵਾਲੀਬਾਲ ਤੇ ਬੈਡਮਿੰਟਨ ਦਾ ਗਰਾਊਂਡ, ਉਹ ਵੀ। ਇਹ ਸਾਡਾ ਜਨੂਨ ਹੈ, ਸਾਨੂੰ ਸਰੂਰ ਹੈ ਸਕੂਲ ਠੀਕ ਕਰਨ ਦਾ। ਉਹਨਾਂ ਦੇ ਬੱਚੇ ਮਹਿੰਗੇ ਸਕੂਲਾਂ 'ਚ ਪੜ੍ਹਦੇ ਆ, ਪ੍ਰਾਈਵੇਟ ਸਕੂਲਾਂ 'ਚ, ਤਾਂ ਕਰਕੇ ਉਹਨਾਂ ਨੂੰ ਤਕਲੀਫ ਹੈ। ਸਾਨੂੰ ਇਹ ਕਿ ਸਾਡੇ ਬੱਚੇ ਜਿਹੜੇ ਆਮ ਘਰਾਂ ਦੇ ਬੱਚੇ, ਉਹਨਾਂ ਨੂੰ ਵਧੀਆ ਤੋਂ ਵਧੀਆ ਸੁਵਿਧਾਵਾਂ ਮਿਲਣ। ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਸਾਰਾ ਪਿੰਡ ਆਇਆ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਭਰੋਸਾ ਰੱਖਿਓ। ਇਹ ਜਦੋਂ 95 ਲੱਖ ਰੁਪਇਆ ਹੋਰ ਤੇ ਜਦੋਂ ਹੁਣ ਇਹ ਗਰਾਊਂਡ, ਤਾਂ ਤੁਹਾਡੇ, ਕਿਉਂਕਿ ਇਹ ਮੋਹਾਲੀ ਜ਼ਿਲ੍ਹੇ ਦਾ ਤੁਹਾਡਾ ਪਿੰਡ ਹੁਣ ਪਿੰਡ ਨਹੀਂ ਰਿਹਾ, ਆਸ-ਪਾਸ ਸ਼ਹਿਰ ਵਰਗਾ ਬਣ ਚੁੱਕਿਆ। ਸ਼ਹਿਰੋਂ ਬੱਚੇ ਤੁਹਾਡੇ ਪਿੰਡ ਪੜ੍ਹਨ ਆਇਆ ਕਰਨਗੇ। ਇਸ ਸਕੂਲ ਦੇ ਵਿੱਚ ਵੀ ਮੈਂ ਮੀਡੀਆ ਨੂੰ ਦੱਸ ਦੇਵਾਂ, ਸਿਕਿਉਰਿਟੀ ਗਾਰਡ ਹੈ ਜੀ, ਸਰਕਾਰੀ ਸਕੂਲ ਹੈ, ਸਿਕਿਉਰਿਟੀ ਗਾਰਡ ਹੈ, ਕੈਂਪਸ ਮੈਨੇਜਰ ਹੈ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਤੇ ਇਸ ਕਰਕੇ ਦੱਸਣਾ ਜ਼ਰੂਰੀ ਹੈ ਤਾਂ ਕਿ ਛਵੀ ਬਦਲੇ ਸਰਕਾਰੀ ਸਕੂਲਾਂ ਦੀ। ਉਹ ਕਹਿੰਦੇ ਜੀ ਕਿਉਂ ਕਰ ਰਹੇ ਹੋ ਨੀਂਹ ਪੱਥਰ? ਇਸ ਕਰਕੇ ਰੱਖ ਰਹੇ ਹਾਂ। ਕਹਿੰਦੇ ਕਿਉਂ ਕਹਿ ਰਹੇ ਹੋ ਟੀਚਰਾਂ ਨੂੰ ਕਿ ਜੀ ਪਾਓ ਫੇਸਬੁੱਕ ਤੇ? ਅਗਰ ਪ੍ਰਾਈਵੇਟ ਸਕੂਲ ਵਾਲੇ ਆਪਣੀ ਐਡ ਕਰ ਸਕਦੇ ਆ ਤਾਂ ਸਰਕਾਰੀ ਸਕੂਲ ਵਾਲੇ ਕਿਉਂ ਨਹੀਂ ਐਡ ਕਰ ਸਕਦੇ? ਅਸੀਂ ਤਾਂ ਸਿੱਖਿਆ ਜ਼ਿੰਦਾਬਾਦ ਕਰਾ ਰਹੇ ਹਾਂ। ਮੈਂ ਨਹੀਂ ਕਹਿੰਦਾ ਕਿਸੇ ਟੀਚਰ ਨੂੰ ਹਰਜੋਤ ਬੈਂਸ ਕਰਨਾ, ਆਪਣੇ ਸਕੂਲ ਦੀ ਜ਼ਿੰਦਾਬਾਦ ਕਰੋ ਨਾ। ਸ਼ਹੀਦ ਬਿਕਰਮ ਸਿੰਘ ਸਕੂਲ, ਸੀਨੀਅਰ ਸੈਕੰਡਰੀ ਸਕੂਲ ਸਿਆਲਵਾ ਦੀ ਜ਼ਿੰਦਾਬਾਦ ਕਰੋ ਕਿ ਹਾਂ ਕੰਮ ਹੋਇਆ। ਪੁਰਾਣੀ ਫੋਟੋਆਂ ਦੇਖ ਲੈ, 2022 ਤੋਂ ਪਹਿਲਾਂ ਕਿੱਦਾਂ ਦੀ ਚਾਰ ਦੀਵਾਰੀ ਸੀ, ਕਿੱਦਾਂ ਦੇ ਕਮਰੇ ਸੀ, ਇਸ ਵਕਤ ਵੀ ਚੱਲ ਰਿਹਾ, 95 ਲੱਖ ਹੋਰ ਪਾ ਦਿੱਤਾ। ਪਹਿਲਾਂ ਕਿਉਂ ਨਹੀਂ ਆਏ ਪੈਸੇ? ਇਸ ਕਰਕੇ ਤੁਹਾਨੂੰ ਬੇਨਤੀ ਹੈ, ਸਾਡੇ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਏਗੀ। ਆਪ ਵੀ ਆਪਣੀ ਭੂਮਿਕਾ ਨਿਭਾਉਂਦੇ ਹੋਏ ਸਾਰੀ ਪੰਚਾਇਤ ਨੂੰ ਬੇਨਤੀ ਹੈ, ਬਹੁਤ ਸੂਝਵਾਨ ਇੱਥੇ ਦੀ ਪੰਚਾਇਤ ਹੈ, ਉਹਨਾਂ ਨੂੰ ਸਕੂਲ ਪ੍ਰਤੀ ਸੰਜੀਦਾ ਨੇ, ਸ਼ਹਿਰ ਵਰਗਾ ਇਹ ਸਕੂਲ ਹੈ, ਇਸ ਨੂੰ ਆਪਾਂ ਇੱਦਾਂ ਦਾ ਬਣਾਉਣਾ ਕਿ ਆਸ-ਪਾਸ ਦੇ ਬੱਚੇ, ਆਸ-ਪਾਸ ਦੇ ਕਲੋਨੀਆਂ ਦੇ ਬੱਚੇ ਵੀ ਇੱਥੇ ਆ ਕੇ ਪੜ੍ਹਨ ਤੇ ਉਹਨਾਂ ਨੂੰ ਮੁਫਤ ਵਿੱਦਿਆ ਤੇ ਵਧੀਆ ਵਿੱਦਿਆ ਮਿਲ ਸਕੇ। ਬੱਚੇ ਆਪਣੇ ਸੁਪਨੇ ਜੋ ਬਣਨਾ ਚਾਹਣ। ਮੈਂ ਐਨਸੀਸੀ ਦੀ ਬੱਚੀਆਂ ਦੇਖੀਆਂ, ਆਹ ਲੜਕੀ ਖੜੀ, ਕਿੰਨੀ ਸ਼ਾਨਦਾਰ ਸਾਰੀ ਬੱਚੀਆਂ, ਜਿਸ ਤਰੀਕੇ ਨਾਲ ਇਹਨੇ ਮਾਰਚ ਕੀਤਾ, ਇਹਨਾਂ ਬੱਚਿਆਂ ਦੇ ਜੋ ਸੁਪਨੇ ਹੈ, ਨੀਂਹ ਪੱਥਰ ਤਾਂ ਇੱਕ ਬਹਾਨਾ ਹੈ ਤਾਂ ਕਿ ਇਹਨਾਂ ਨੂੰ ਕੌਨਫੀਡੈਂਸ ਆਵੇ ਕਿ ਅਸੀਂ ਜਿਸ ਸਕੂਲ 'ਚ ਪੜ੍ਹਦੇ ਹਾਂ ਉਹ ਕਿਸੇ ਪੱਖੋਂ ਵੀ ਪ੍ਰਾਈਵੇਟ ਦੇ ਨਾਲ ਮਾੜਾ ਨਹੀਂ ਹੈ। ਅਸਲੀ ਨੀਂਹ ਪੱਥਰ ਤਾਂ ਸਾਡੇ ਬੱਚੇ ਬੱਚੀਆਂ ਨੇ, ਜਦੋਂ ਇਹ ਆਰਮੀ ਦੇ ਵਿੱਚ ਐਨਡੀਏ 'ਚ ਅਫਸਰਸ ਬਣਨਗੀਆਂ, ਜਦੋਂ ਇਹ ਆਈਪੀਐਸ ਜਾਂ ਸੀਨੀਅਰ ਪੁਲਿਸ ਅਧਿਕਾਰੀ ਬਣਨਗੀਆਂ, ਜਦੋਂ ਵਕੀਲ ਬਣਨਗੀਆਂ, ਇਹ ਅਸਲੀ ਨੀਂਹ ਪੱਥਰ ਇਹ ਹੋਣਗੇ। ਆਹ ਹੋ ਗਈ ਸਾਡੀ ਅਸਲੀ ਸਿੱਖਿਆ ਕ੍ਰਾਂਤੀ। ਪਰ ਉਸ ਨੂੰ ਹਜੇ 2-4
ਸਿਆਲਵਾ ਦੇ ਵਿੱਚ ਪਹੁੰਚੇ ਹੋ ਅੱਜ, ਕਾਫੀ ਉਦਘਾਟਨ ਕੀਤੇ ਗਏ ਜਾਣਕਾਰੀ ਦਿਓਗੇ ਜੀ ਇਸ ਬਾਰੇ?
ਜੀ, ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਧੰਨਵਾਦ ਜੀ, ਤੁਸੀਂ ਸਾਡੇ ਸਿੱਖਿਆ ਵਿਭਾਗ ਦੇ ਸੱਦੇ ਦੇ ਉੱਤੇ ਇਸ ਸਕੂਲ ਦੇ ਵਿੱਚ ਆ ਕੇ, ਸ਼ਹੀਦ lieutenant Vikram Singh Senior Secondary School Sialwa ਆ ਕੇ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣੇ। ਆਪ ਜੀ ਨੇ ਦੇਖਿਆ ਕਿ ਸਕੂਲ ਦੇ ਵਿੱਚ ਨਵੀਂ ਚਾਰ ਦੀਵਾਰੀ, ਨਵੇਂ ਕਲਾਸਰੂਮਸ ਤੇ ਨਵੇਂ ਲੈਬਸ, ਉਹਨਾਂ ਦਾ ਹਜੇ ਕੰਮ ਚੱਲਦਾ ਪਿਆ। ਉਹ ਜਿਹੜਾ ਹੈ ਉਸਾਰੀ ਅਧੀਨ ਆ, ਉਹਨਾਂ ਦਾ ਅੱਜ ਜਿਹੜਾ ਲੋਕ ਅਰਪਣ ਕੀਤਾ ਗਿਆ, ਨਵੀਂ ਬਾਉਂਡਰੀ ਵਾਲ ਤੇ ਕਲਾਸਰੂਮ। ਤੇ ਪਿੰਡ ਦੇ ਲੋਕਾਂ ਤੋਂ ਤੁਹਾਡੇ ਸਾਹਮਣੇ ਉਹਨਾਂ ਦੀ ਹਾਜ਼ਰੀ 'ਚ ਪੁੱਛਿਆ ਕਿ ਜਿਹੜੇ ਕੰਮ ਹੋਏ ਆ ਤੇ 95 ਲੱਖ ਰੁਪਏ ਦੀ ਹੋਰ ਗ੍ਰਾਂਟ ਇਸ ਸਕੂਲ ਨੂੰ ਅਸੀਂ ਹੋਰ ਸ਼ਾਨਦਾਰ ਬਣਾਉਣ ਲਈ ਉਹ ਜਾਰੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇਸ ਸਕੂਲ ਦੇ ਵਿੱਚ ਹੁਣ ਸਿਕਿਉਰਿਟੀ ਗਾਰਡਸ ਹੈ, ਕੈਂਪਸ ਮੈਨੇਜਰ ਹੈ ਤੇ ਇਹ ਜਿਹੜੀ ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਤੇ ਇੱਦਾਂ ਹੀ ਅੱਜ ਪੂਰੇ ਪੰਜਾਬ ਦੇ 350 ਸਕੂਲਾਂ ਦੇ ਵਿੱਚ ਉਦਘਾਟਨ ਚੱਲ ਰਿਹਾ ਹੈ। ਸਾਡੇ ਮਾਣਯੋਗ, ਇਹ ਮੇਰਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਤੀਜਾ ਉਦਘਾਟਨ, ਇਸ ਤੋਂ ਬਾਅਦ ਹੁਣ ਮੈਂ ਰੋਪੜ ਦੇ ਦੋ ਤਿੰਨ ਸਕੂਲਾਂ 'ਚ ਜਾਊਂਗਾ। ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਨਵਾਂ ਸ਼ਹਿਰ ਵਿਖੇ ਸਕੂਲ ਆਫ ਐਮੀਨੈਂਸ ਜਿਹੜਾ ਹੈ ਲੋਕ ਅਰਪਣ ਕੀਤਾ ਹੈ ਤੇ ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਡੇ ਸਾਰੇ ਐਮਐਲਏ ਸਾਹਿਬਾਨ ਉਦਘਾਟਨ।
ਮਾਪਿਆਂ ਦਾ ਇੱਕ ਵੱਡਾ ਸਵਾਲ ਹੈ।
ਹਾਂਜੀ।
ਮਾਪਿਆਂ ਦਾ ਵੱਡਾ ਸਵਾਲ ਹੈ ਕਿ ਪ੍ਰਾਈਵੇਟ।
ਦੇ ਵਿੱਚ ਟਰਾਂਸਪੋਰਟ ਅਵੇਲੇਬਲ ਹੈ।
ਮੈਂ ਕੱਲ ਵੀ ਜੀ ਕੱਲ, ਹਾਂਜੀ।
ਬੇਸ਼ੱਕ ਮਾਪਿਆਂ ਤੋਂ ਪੈਸੇ ਇਕੱਠੇ ਕਰਕੇ ਲਿੱਤੇ ਜਾਣ।
ਅਸੀਂ ਦੇਖੋ ਜੀ ਦੋਸਤ, ਅਸੀਂ ਪਹਿਲਾਂ ਤਾਂ ਹੁਣ ਇਹ ਵੀ ਚੰਗੀ ਗੱਲ ਹੈ ਕਿ ਇੱਦਾਂ ਦੀ ਮੰਗਾਂ ਆਉਣ ਲੱਗ। ਪਹਿਲਾਂ ਤਾਂ ਉਹ ਅਸੀਂ ਲਗਭਗ 10,000 ਤੋਂ ਬੱਚਿਆਂ ਨੂੰ ਦੇ ਰਹੇ ਹਾਂ। ਹੌਲੀ ਹੌਲੀ ਪਾਇਲਟ ਜਿਹੜੇ ਜਿਹੜੇ ਸਕੂਲ ਜਿੱਦਾਂ ਜਿੱਦਾਂ ਦਾ ਫਾਰਮੂਲਾ ਬਣੀ ਜਾਊਗਾ, ਵਧਾਉਂਦੇ ਹਾਂ। 150 ਸਕੂਲਾਂ 'ਚ ਸ਼ੁਰੂ ਹੋ ਗਿਆ। ਜਿੰਨੇ ਸੀਨੀਅਰ ਜਿੰਨਾ ਜਦੋਂ ਜਦੋਂ ਬੱਚੇ ਵਧੀ ਜਾਣਗੇ, ਉੱਥੇ ਉੱਥੇ ਦੇਈ ਜਾਵਾਂਗੇ।
ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ, ਐਡਮਿਸ਼ਨਾਂ ਹੋ ਰਹੀਆਂ ਹੈ ਤੇ ਬੁੱਕਸ ਜੇ ਛੋਟੀ ਕਲਾਸਾਂ ਦੀ ਬਹੁਤ ਜ਼ਿਆਦਾ ਕੋਸਟਲੀ ਹੈ ਜੀ।
ਮੈਂ ਤੁਹਾਨੂੰ ਕੱਲ ਪ੍ਰੈਸ ਕਾਨਫਰੰਸ ਕਰਕੇ ਉਹਦੇ ਤੇ ਜੀ ਮੈਂ ਜਿਹੜੇ ਸਾਂਝੇ ਵੇਰਵੇ ਕੀਤੇ, ਉਹ ਆਉਣ ਵਾਲੇ।
ਸਰ, ਇੱਕ ਲਾਸਟ ਸਵਾਲ ਕਿ ਕੋਈ ਨੌਵੀਂ ਜਮਾਤ ਦਾ ਜਾਂ ਕਿਸੇ ਵੀ ਕਲਾਸ ਦਾ ਬੱਚਾ ਫੇਲ ਹੋ ਜਾਂਦਾ ਤਾਂ ਉਹਨੂੰ ਕੀ ਦੁਬਾਰੇ ਸਕੂਲ ਦੇ ਵਿੱਚ
ਦੇਖੋ ਜੀ, ਜਿਹੜਾ 8ਵੀਂ ਤੱਕ Right to education 8ਵੀਂ ਤੱਕ ਇਹ ਕਹਿੰਦਾ ਕਿ ਬੱਚੇ ਨੂੰ ਪ੍ਰਮੋਟ ਕਰ ਦਿਓ, ਉਹਨੂੰ ਚਾਂਸ ਦੇ ਕੇ, ਪਰ 8ਵੀਂ ਤੋਂ ਬਾਅਦ ਜਿਹੜਾ ਹੈ ਅਗਰ ਬੱਚਾ ਫੇਲ ਹੁੰਦਾ ਤਾਂ ਉਹਨੂੰ ਅਕੈਡਮਿਕ ਈਅਰ ਰਿਪੀਟ ਕਰਨਾ।
ਖਾਸ ਕਰ regular?
ਇੱਕ ਸਰ ਸੈਣੀ ਮਾਜਰਾ ਸਕੂਲ ਹੈ ਜੀ, ਕਾਫੀ ਦੇਰ ਤੋਂ ਅਧਿਆਪਕਾਂ ਦੀ ਵੇਟ ਕੀਤੀ ਜਾ ਰਹੀ
ਸਰ, ਹਲਕਾ ਖਰੜ ਦਾ ਹੀ ਇੱਥੇ ਖਿਜ਼ਰਾਬਾਦ ਸਕੂਲ ਹੈ ਜੀ।
ਮੈਂ ਤੁਹਾਨੂੰ ਦੱਸ ਰਿਹਾ ਜੀ, 20,000 ਦੇ ਆਸ-ਪਾਸ ਨਵੇਂ ਅਧਿਆਪਕ ਭਰਤੀ ਤੇ ਹੋਰ ਵੀ ਕਰ ਰਹੇ ਹਾਂ ਜਿਹੜੇ
ਹੈ।
ਸਰ, ਇੱਕ ਸਵਾਲ ਹੋਇਆ ਕਿ ਖਿਜ਼ਰਾਬਾਦ ਸਕੂਲ ਹੈ ਜੀ ਇੱਥੇ ਨਾਲ ਹੀ ਆਪਣੇ ਕੇ
ਰਿਕਾਰਡ ਹੈ ਤੇ ਸਾਰੇ। ਹਾਂਜੀ ਸਰ, ਤੁਸੀਂ ਦੱਸੋ। ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ, ਉਹਨੂੰ ਵਿਚਾਰਾਂਗੇ। ਹਾਂਜੀ, ਵਿਚਾਰਾਂਗੇ।
ਸਿਆਲਵਾ ਦੇ ਵਿੱਚ ਮੰਤਰੀ ਸਾਹਿਬ ਆਏ ਸੀ, ਕਿਹੜੇ ਪ੍ਰੋਜੈਕਟ ਕਰਕੇ ਗਏ ਹੈ ਤੇ ਹੁਣ ਭਵਿੱਖ ਦੇ ਵਿੱਚ ਕੀ ਬੱਚਿਆਂ ਦੀ ਪੜ੍ਹਾਈ ਦੇ ਲਈ ਹੋਰ ਰਣਨੀਤੀ ਜਿਹੜੀ ਬਣਾਈ ਜਾਵੇਗੀ?
ਅਸੀਂ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਅਸੀਂ ਅੱਜ ਸਿਆਲਵਾ ਸਕੂਲ ਦੇ ਵਿੱਚ ਤਿੰਨ ਪ੍ਰੋਜੈਕਟਸ ਦਾ ਉਦਘਾਟਨ ਕੀਤਾ ਹੈਗਾ। ਅਸੀਂ ਇੱਥੇ ਬਾਊਂਡਰੀ ਵਾਲ ਦੇ ਪੈਸੇ ਦਿੱਤੇ ਸੀਗੇ ਜੀ, ਬਾਊਂਡਰੀ ਵਾਲ ਦਾ ਉਦਘਾਟਨ ਕੀਤਾ ਹੈਗਾ। ਅਸੀਂ ਰੈਨੋਵੇਸ਼ਨ ਕੀਤੀ ਸੀ ਕਮਰਿਆਂ ਦੀ, ਸਿਵਲ ਵਰਕਸ ਦੇ ਤਹਿਤ ਉਹਨਾਂ ਦੀ ਗ੍ਰਾਂਟ ਆਈ ਸੀਗੀ, ਉਹਨਾਂ ਦੇ ਅਸੀਂ ਪੈਸੇ ਦਿੱਤੇ ਹੈਗੇ ਆ ਜੀ, ਉਹਦਾ ਉਦਘਾਟਨ ਕੀਤਾ ਹੈਗਾ। ਇੱਕ ਅਸੀਂ ਨਵਾਂ ਕਮਰਾ ਉਸਾਰਿਆ ਸੀਗਾ ਜੀ ਤੇ ਉਸ ਨਵੇਂ ਕਮਰੇ ਦਾ ਅਸੀਂ ਉਦਘਾਟਨ ਕੀਤਾ ਹੈ। ਹੁਣ ਤੁਸੀਂ ਦੇਖ ਰਹੇ ਹੋ ਹਾਲੇ ਇਸ ਸਕੂਲ ਦੇ ਵਿੱਚ ਤੇ ਇਹ ਸਾਰਾ ਕੰਮ ਸਾਡਾ 15 ਲੱਖ ਦੇ ਕਰੀਬ ਰੁਪਇਆਂ ਨਾਲ ਹੋਇਆ ਸੀਗਾ। ਹੁਣ 33 ਲੱਖ ਰੁਪਏ ਦੇ ਨਾਲ ਅਸੀਂ ਉੱਪਰ ਲੈਬਸ ਬਣਾ ਰਹੇ ਹਾਂ ਇਸ ਸਕੂਲ ਦੇ ਵਿੱਚ। ਇਸ ਸਕੂਲ ਲਈ ਬਹੁਤ ਮਾਣ ਵਾਲੀ ਗੱਲ ਹੈਗੀ ਹੈ ਕਿ ਇਸ ਸਕੂਲ ਨੂੰ ਅਸੀਂ ਹੋਲਿਸਟਿਕ ਪਲਾਨ ਦੇ ਵਿੱਚ ਵੀ ਚੱਕਿਆ ਹੈਗਾ, ਜਿਸ ਤਹਿਤ ਅਸੀਂ 95 ਲੱਖ ਰੁਪਏ ਦੀ ਹੋਰ ਗ੍ਰਾਂਟ ਇਸ ਸਕੂਲ ਨੂੰ ਦੇ ਰਹੇ ਹਾਂ।
ਖਿਜ਼ਰਾਬਾਦ ਵਾਲਾ।
ਮੈਮ, ਐਜੂ ਸਟਾਰ ਸਕੂਲ ਹੈ ਕੁਰਾਲੀ ਵਿਖੇ, ਉਸ ਦੀ ਅਗਰ ਗੱਲ ਕਰੀਏ ਅਸੀਂ, ਉਸ ਦੀ ਜਿਹੜੀ ਬੁੱਕਸ ਨੇ ਉਹ ਜਿੱਥੇ ਬੁੱਕ ਸੈਲਰਸ ਤੋਂ ਮਿਲ ਰਹੀਆਂ ਨੇ, ਉਹਦੇ ਨਾਲ ਨਾਲ ਜਿਹੜੀ ਡਾਇਰੀਜ਼ ਨੇ ਜਾਂ ਫਿਰ ਰਜਿਸਟਰ ਵਗੈਰਾ ਨੇ, ਕਾਪੀਜ਼ ਨੇ, ਉਹ ਵੀ ਪ੍ਰਿੰਟ ਕਰਾ ਕੇ ਬੁੱਕ ਸੈਲਰ ਜਿਹੜੇ ਨੇ ਉਹ ਵੇਚ ਰਹੇ ਨੇ ਤੇ ਪੇਰੈਂਟਸ ਨੂੰ ਕੰਪੈਲ ਕਰਦੇ ਨੇ ਜਾਂ ਉਹਨਾਂ ਤੇ ਪ੍ਰੈਸ਼ਰ ਪਾਉਂਦੇ ਨੇ ਕਿ ਇਹ ਬੁੱਕਸ ਦੇ ਨਾਲ ਜਿਹੜੀ ਕਾਪੀਜ਼ ਨੇ, ਜਿਹੜੀਆਂ ਪ੍ਰਿੰਟ ਕਰਾਈਆਂ ਹੋਈਆਂ, ਉਹ ਤੁਹਾਨੂੰ ਲੈਣੀਆਂ ਹੀ ਪੈਣਗੀਆਂ, ਜਿਸ ਦਾ ਮੁੱਲ ਬਹੁਤ ਜ਼ਿਆਦਾ ਹੈ।
ਦੁਕਾਨਦਾਰ ਵੇਚ ਰਿਹਾ ਮਹਿੰਗੇ ਰੇਟ। ਮੈਮ, ਕੀ ਕੋਈ ਸਰਕਾਰੀ ਟੈਂਡਰ ਹੋਇਆ ਬਾਈ?
ਸਰ, ਮੇਰੇ ਧਿਆਨ 'ਚ ਨਹੀਂ ਹੈ ਜੀ, ਮੈਨੂੰ ਤੁਸੀਂ ਧਿਆਨ ਦਿੱਤਾ ਹੈਗਾ। ਮੈਂ ਅੱਜ ਹੀ ਸਕੂਲ ਦੇ ਜਿਹੜੇ ਪ੍ਰਿੰਸੀਪਲ ਨੂੰ ਚਾਰਜ ਦਿੱਤਾ ਹੋਇਆ, ਮੈਂ ਉਹਨਾਂ ਨਾਲ ਇਹ ਗੱਲ ਕਲੀਅਰ ਕਰ ਲੈਂਦੀ ਹਾਂ, ਕਿਉਂਕਿ ਮੇਰੇ ਕੋਲ ਕੋਈ ਕੰਪਲੇਂਟ ਵੀ ਨਹੀਂ ਆਈ ਹੈਗੀ ਔਰ ਕੁਝ ਮੈਨੂੰ ਇਹਦੀ ਇਨਫੋਰਮੇਸ਼ਨ ਵੀ ਨਹੀਂ ਹੈ। ਬਟ ਅੱਜ ਮੈਂ ਅਸ਼ੋਰ ਕਰਦੀ ਹਾਂ as a district education officer and as an administrator for that school ਕਿ ਮੈਂ ਪਤਾ ਕਰਦੀ ਹੈਗੀ ਹਾਂ ਵੀ ਇਹ ਕੀ ਕਾਰਨ ਹੈ।
ਮੈਮ, ਕੀ ਪ੍ਰਾਈਵੇਟ ਬੰਦਾ ਛਪਾ ਸਕਦਾ ਬੁੱਕ, ਵੇਚ ਸਕਦਾ ਸਰਕਾਰੀ ਸਕੂਲ ਦੀ?
ਸਰ, ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਮੈਨੂੰ ਜਦੋਂ ਗੱਲ ਹੀ ਨਹੀਂ ਹਾਲੇ ਪਤਾ ਹੈ ਕਿ ਮੈਂ ਉਹਦੇ ਤੇ ਕਮੈਂਟ ਕਿਵੇਂ ਕਰਾਂ। ਮੇਰੇ ਕੋਲ ਕੋਈ ਕੰਪਲੇਂਟ ਆਈ ਹੁੰਦੀ ਤੇ ਮੈਂ ਜ਼ਰੂਰ ਅੱਜ ਆਨਸਰ ਦੇ ਪਾਉਂਦੀ ਤੁਹਾਨੂੰ। ਜਦੋਂ ਕੰਪਲੇਂਟ ਮੇਰੇ ਕੋਲ ਨਹੀਂ ਆਈ ਤੇ ਮੈਂ ਉਹਦੇ ਵਿੱਚ ਕੀ ਗੱਲ ਕਰਾਂ?
ਖਿਜ਼ਰਾਬਾਦ ਤੋਂ ਵੀ ਆਏ ਸੀ ਕੁਝ ਲੋਕ, ਉਹਨਾਂ ਨੇ ਮੰਗ ਪੱਤਰ ਦਿੱਤਾ ਹੈ ਕਿ ਉਹਨਾਂ ਦੇ ਜਿਹੜੇ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਮੈਡੀਕਲ ਔਰ ਨਾਨ ਮੈਡੀਕਲ ਦੀ ਜਿਹੜੀ
ਸਰ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ। ਉਹਨਾਂ ਨੇ ਮੰਗ ਪੱਤਰ ਮੈਨੂੰ ਵੀ ਦਿੱਤਾ ਹੈਗਾ, ਮੈਂ ਸਟੇਟ ਹੈੱਡਕੁਆਰਟਰਸ ਦੇ ਵਿੱਚ ਭੇਜ ਵੀ ਦਿੱਤਾ ਹੈਗਾ ਜੀ ਉਹ ਮੰਗ ਪੱਤਰ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਸਕੂਲ ਦੇ ਵਿੱਚ ਵੀ ਅਸੀਂ ਦੇਖਣਾ ਹੁੰਦਾ ਕਿ ਕਿੰਨੇ ਕੁ ਬੱਚੇ ਉਸ ਸਕੂਲ 'ਚ ਮੈਡੀਕਲ ਨਾਨ ਮੈਡੀਕਲ ਲੈ ਰਹੇ ਹੈਗੇ ਆ, ਉਸ ਏਰੀਆ ਦੇ ਬੱਚਿਆਂ ਦੇ ਹਿਸਾਬ ਸਿਰ ਅਸੀਂ ਜੋ ਵੀ ਮੈਕਸਿਮਮ ਹੋ ਸਕਦਾ ਹੈ, ਹੋ ਸਕਦਾ ਹੈ ਇਸੀ ਸਾਲ ਹੀ ਅਸੀਂ ਉਹਨਾਂ ਨੂੰ ਮੈਡੀਕਲ ਨਾਨ ਮੈਡੀਕਲ ਸਟਰੀਮ ਦੇ ਦਈਏ।
ਇੱਕ ਸੈਣੀ ਮਾਜਰੇ ਸਕੂਲ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਅਧਿਆਪਕ ਨਹੀਂ ਆਏ, ਬਿਲਡਿੰਗ ਬਣੀ ਹੋਈ ਹੈ ਤੇ ਸਕੂਲ ਖਾਲੀ ਪਿਆ ਹੈ ਜੀ।
ਸਰ, ਮੈਂ ਵੀ ਚੈੱਕ ਕਰ ਲੈਂਦੀ ਹਾਂ ਜੀ, ਮਿਡਲ ਹੈ, ਪ੍ਰਾਇਮਰੀ ਹੈ, ਕਿਹੜਾ ਸਕੂਲ ਹੈ ਜੀ?
ਠੀਕ ਹੈ, ਸਰਕਾਰੀ ਹੈ ਜੀ।
ਕਿਹੜਾ ਹੈ ਜੀ? ਸਰਕਾਰੀ ਤਾਂ ਠੀਕ ਹੈ ਜੀ, ਮਿਡਲ ਹੈ ਕਿ ਪ੍ਰਾਇਮਰੀ ਹੈ ਜੀ?
ਓਕੇ।
ਕਿਉਂਕਿ ਮੇਰੇ ਕੋਲ ਸੈਕੰਡਰੀ ਦਾ ਚਾਰਜ ਹੈ, ਜੇ ਮੈਨੂੰ ਤੁਸੀਂ ਸੈਕੰਡਰੀ ਦਾ ਪੁੱਛੋਗੇ ਤਾਂ ਮੈਂ ਆਨਸਰ ਦੇਣ ਜੋਗੀ ਹੋਵਾਂਗੀ।
ਠੀਕ ਹੈ।